ਆਸ। ਪੰਚ ਦੋਖ ਅਸਾਧ ਜਾ ਮਹਿ ਤਾਕੀ ਕੇਤਕ ਆਸ। ਸਤਿਗੁਰ ਕਹਿੰਦੇ ਵੀ ਇਹਨਾਂ ਸਾਰਿਆਂ 'ਚ ਇੱਕ ਇੱਕ ਦੋਸ਼ ਪ੍ਰਬਲ ਹੈ ਤੇ ਮੇਰੇ ਵਿੱਚ ਤਾਂ ਮਹਾਰਾਜ ਇਹ ਪੰਜੇ ਹੀ ਨੇ। ਇਹ ਪੰਜੇ ਦੋਸ਼ ਸਾਡੇ ਵਿੱਚ ਇੰਨੇ ਪ੍ਰਬਲ ਨੇ ਤਾਂ ਅਸੀਂ ਕਿਹਦੀ ਆਸ ਕਰੀਏ, ਸਾਡਾ ਛੁਟਕਾਰਾ ਕਿਵੇਂ ਹੋਊਗਾ? ਅੱਗੇ ਗੁਰੂ ਮਹਾਰਾਜ ਨੇ ਦੱਸਿਆ ਵੀ ਅਹ ਕਹਿੰਦੇ ਨੇ ਮਾਧੋ, ਇਹ ਇੱਕ ਅਹ ਇੱਕ ਤਰ੍ਹਾਂ ਦੀ ਵਿੱਦਿਆ ਤੋਂ ਹੀਣਾ ਮਨੁੱਖ ਜਿਹੜਾ ਹੁੰਦਾ, ਕਹਿੰਦੇ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਕਹਿੰਦੇ ਨੇ ਕਿ ਜਿਹੜਾ ਇਹ ਜੀਵ ਹੈ ਇਸ ਦੀ ਇਹ ਦਸ਼ਾ ਪੰਜਾਂ ਦੋਸ਼ਾਂ ਦਾ ਪ੍ਰਬਲ ਹੋਣਾ, ਅਵਿਦਿਆ ਸਾਰੇ ਦੋਸ਼ਾਂ ਨੂੰ ਉਲਟ ਕਰ ਲਵੇ, ਉਹਦੀ ਪੌੜੀ ਬਣਾ ਲਵੇ, ਫਿਰ ਹੋ ਸਕਦਾ ਇਹ ਜੀਵ ਸਤਨਾਮ ਤੇ ਵੀ ਪਹੁੰਚ ਜਾਵੇ। ਪਰ ਵਿਵੇਕ ਦੀਪ ਮਲੀਨ ਹੋਣਾ ਤਾਂ ਇਸ ਤਰ੍ਹਾਂ ਸੀ ਵੀ ਮਨ ਨੂੰ ਪੌੜੀ ਬਣਾ ਕੇ ਸਤਨਾਮ ਤੱਕ ਪਹੁੰਚ ਕੇ ਸਤਿਗੁਰ ਦੇ ਉਸ ਬੇਗਮਪੁਰ ਤੱਕ ਪਹੁੰਚਣਾ ਸੀ, ਪਰ ਵਿਵੇਕ ਦੀਪ ਮਲੀਨ, ਵਿਵੇਕ ਬੁੱਧੀ ਦਾ ਜੋ ਦੀਵਾ ਹੈ ਉਹ ਮਲੀਨ ਹੋਇਆ ਪਿਆ, ਇਸ ਕਰਕੇ ਕੋਈ ਫੈਸਲਾ ਹੀ ਨਹੀਂ ਕਰ ਪਾਉਂਦਾ। ਮਹਾਰਾਜ ਨੇ ਦੱਸਿਆ ਵੀ ਕਹਿੰਦੇ ਤ੍ਰਿਗਦ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ, ਮਾਨੁਖਤਾ ਮਾਨੁਖਤਾ ਅਵਤਾਰ ਦੁਲਭ, ਮਾਨੁਖਾ ਅਵਤਾਰ ਦੁਲਭ ਤਿਹੀ ਸੰਗਤ ਪੋਚ। ਕਹਿੰਦੇ ਨੇ ਕਿ ਤ੍ਰਿਗਦ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ, ਜਿਹੜੀਆਂ ਅਲੱਗ-ਅਲੱਗ ਜੋਨਾਂ ਨੇ, ਜੋ ਤਿੰਨਾਂ ਤਰ੍ਹਾਂ ਦੀਆਂ ਜੋਨਾਂ ਨੇ ਮਹਾਰਾਜ ਨੇ ਦੱਸੀਆਂ, ਉਹਨਾਂ ਜੋਨਾਂ ਦੇ ਵਿੱਚ ਕਿਸੇ ਤਰ੍ਹਾਂ ਵੀ ਜੀਵ ਪੈਦਾ ਹੁੰਦੇ ਆ, ਚਾਹੇ ਪਸੀਨੇ ਤੋਂ, ਚਾਹੇ ਹਵਾ ਤੋਂ, ਚਾਹੇ ਪਾਣੀ ਤੋਂ। ਕਹਿੰਦੇ ਨੇ ਕਿ ਉਹ ਤਰ੍ਹਾਂ ਤਰ੍ਹਾਂ ਦੀਆਂ ਜੂਨਾਂ ਦੇ ਵਿੱਚੋਂ ਜੋ ਵੀ ਜੀਵ ਪੈਦਾ ਹੁੰਦੇ ਆ, ਉਹਨਾਂ ਦੀ ਬੁੱਧੀ ਸੰਭਵ ਪੁੰਨ ਪਾਪ ਸੋਚ, ਇਹ ਨਹੀਂ ਸੋਚ ਸਕਦੀ ਕਿ ਪਾਪ ਕੀ ਹੈ ਤੇ ਪੁੰਨ ਕੀ ਹੈ। ਇਹ ਸਿਰਫ ਮਨੁੱਖ ਨੂੰ ਪਤਾ ਹੈ ਕਿ ਸਹੀ ਕੀ ਹੈ, ਗਲਤ ਕੀ ਹੈ, ਪਾਪ ਕੀ ਹੈ, ਪੁੰਨ ਕੀ ਹੈ, ਚੰਗਾ ਕੀ ਹੈ, ਮਾੜਾ ਕੀ ਹੈ। ਮਨੁੱਖ ਨੂੰ ਇੱਕ ਦੂਜੇ ਨੂੰ ਦਬਾਉਣਾ, ਇੱਕ ਮਨੁੱਖ ਨੂੰ ਉੱਚਾ ਆਖਣਾ, ਦੂਜੇ ਮਨੁੱਖ ਨੂੰ ਨੀਵਾਂ ਆਖਣਾ, ਇਸ ਇਹ ਵੀ ਇੱਕ ਤਰ੍ਹਾਂ ਦੀ ਅਵਿਦਿਆ ਹੈ। ਸਤਿਗੁਰ ਕਹਿੰਦੇ ਵੀ ਤ੍ਰਿਗਤ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ, ਮਾਨੁਖਾ ਅਵਤਾਰ ਦੁਲਭ ਤਿਹੀ ਸੰਗਤ ਪੋਚ। ਕਹਿੰਦੇ ਨੇ ਕਿ ਇਹ ਜੋ ਮਨੁੱਖਾ ਅਵਤਾਰ ਹੈ, ਇਹ ਜੋ ਮਨੁੱਖਾ ਜਿਹੜਾ ਜੀਵਨ ਹੈ, ਜਿਹੜਾ ਕਿ ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਅਵਿਵੇਕੇ, ਰਾਜੇ ਇੰਦਰ ਸਮਸਰ ਗ੍ਰਹਿ ਆਸਨ ਬਿਨ ਹਰ ਭਗਤ ਕਹੋ ਕਹਿ ਲੇਖੇ। ਕਹਿੰਦੇ ਨੇ ਕਿ ਭਾਵੇਂ ਰਾਜੇ ਇੰਦਰ ਦਾ ਸਿੰਘਾਸਣ ਵੀ ਮਿਲ ਜਾਵੇ, ਬਿਨ ਹਰ ਭਗਤ ਕਹੋ ਕਹਿ ਲੇਖੇ। ਤਾਂ ਉਸ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੇ ਇਸ ਤਰ੍ਹਾਂ ਡਿਸਕ੍ਰਾਈਬ ਕੀਤਾ ਹੈ ਕਿ ਮਨੁੱਖਾ ਜੀਵਨ ਇੰਨਾ ਕੁ ਹੈਗਾ ਕੀਮਤੀ ਕਿ ਇਹ ਦੁਰਲੱਭ ਹੈ, ਇਹ ਇਹ ਵਾਰ-ਵਾਰ ਮਿਲਦਾ ਨਹੀਂ, ਚੁਰਾਸੀ ਲੱਖ ਜੂਨ ਬਾਅਦ ਹੀ ਮਿਲਦਾ ਹੈ। ਤੇ ਕਹਿੰਦੇ ਨੇ ਕਿ ਜੇ ਇਸ ਜੀਵ ਨੂੰ ਉਹਨਾਂ ਜੂਨਾਂ ਦੀ ਸਮਝ ਆ ਗਈ ਹੈ ਕਿ ਉਹਨਾਂ ਜੂਨਾਂ ਦੇ ਵਿੱਚ ਪਾਪ ਦੀ ਸੋਝੀ ਨਹੀਂ ਹੈ, ਇਸ ਜੂਨ ਦੇ ਵਿੱਚ ਪੁੰਨ ਪਾਪ ਦੀ ਸੋਝੀ ਹੈ, ਤਾਂ ਇਸ ਇਸ ਦੁਰਲੱਭ ਜਨਮ ਨੂੰ ਤੀਹੀ ਸੰਗਤ ਪੋਚ, ਤਾਂ ਭੈੜੀ ਸੰਗਤ, ਪੋਚ ਕਹਿੰਦੇ ਆ ਭੈੜੀ ਨੂੰ, ਭੈੜੀ ਸੰਗਤ ਕਰਕੇ ਇਸ ਜੀਵ ਨੂੰ ਇਹ ਦੁਰਲੱਭ ਜਨਮ ਗਵਾਉਣਾ ਨਹੀਂ ਚਾਹੀਦਾ। ਮਹਾਰਾਜ ਕਹਿੰਦੇ ਕਿਵੇਂ? ਕਹਿੰਦੇ ਵੀ ਇਹ ਕਿਵੇਂ ਚਲਾ ਜਾਂਦਾ ਇੱਧਰ ਉੱਧਰ, ਵੀ ਚੰਗੇ ਤੋਂ, ਜਿਸ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਕਿ ਬਿਖ ਅੰਮ੍ਰਿਤ ਬਸੈ ਇੱਕ ਸੰਗਾ, ਕਿ ਜੀਵਨ ਆਪਣੇ ਆਪ ਵਿੱਚ ਕੁਝ ਵੀ ਨਹੀਂ ਹੈ, ਇਸ ਨੂੰ ਚਾਹੇ ਅੰਮ੍ਰਿਤ ਬਣਾ ਲਓ, ਚਾਹੇ ਇਸ ਨੂੰ ਬਿਖ ਬਣਾ ਲਓ, ਇਸ ਨੂੰ ਭਾਵੇਂ ਜ਼ਹਿਰ ਬਣਾ ਲਓ, ਚਾਹੇ ਅੰਮ੍ਰਿਤ ਬਣਾ ਲਓ। ਸਤਿਗੁਰ ਕਹਿੰਦੇ ਕਿ ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਵਸ ਜਾਏ, ਕਾਲ ਫਾਂਸ ਅਬੱਧ ਲਾਗੇ ਕਛ ਨਾ ਚਲੇ ਉਪਾਈ। ਕਹਿੰਦੇ ਕਿ ਇਹ ਜੋ ਜੀਵ ਹੈ ਇਹ ਜਿੱਥੇ ਜਿੱਥੇ ਵੀ ਜਾਂਦਾ ਆਪਦੇ ਕਰਮਾਂ ਦੇ ਕਰਕੇ ਜਾਂਦਾ। ਜੈਸਾ ਅਸੀਂ ਸੋਚਦੇ ਹਾਂ ਵੈਸਾ ਹੀ ਸਾਡਾ ਐਟਮੋਸਫੀਅਰ ਬਣ ਜਾਂਦਾ। ਕਹਿੰਦੇ ਨੇ ਕਿ ਉਸੇ ਤਰ੍ਹਾਂ ਹੀ ਜੀਵ ਅੱਗੇ ਅੱਗੇ ਤੁਰਿਆ ਜਾਂਦਾ, ਉਹ ਕਰਮ ਕਰਦਾ, ਉਹ ਕਰਮ ਕਮਾਂਡ ਦੇ ਵਿੱਚ ਫਸ ਜਾਂਦਾ। ਉਹ ਜੋ ਕਰਮ ਉਹ ਸੋਚਦਾ ਮਨ ਤੋਂ, ਉਹ ਉਸ ਦਾ ਇੱਕ ਦਾਇਰਾ, ਇੱਕ ਔਰਾ ਬਣ ਜਾਂਦਾ। ਉਸ ਔਰੇ ਵਿੱਚ ਫਸਦਾ ਹੋਇਆ ਫਸਦਾ ਹੋਇਆ ਉਹ ਅੱਗੇ ਜੇ ਉਹਨੂੰ ਚੰਗਾ ਲੱਗਦਾ ਵੀ ਯਾਰ ਪਰਿਵਾਰ ਚਲਾਉਣਾ ਜ਼ਿਆਦਾ ਵਧੀਆ, ਤੇ ਮਹਾਰਾਜ ਨੇ ਤਾਂ ਕਿਹਾ ਵੀ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਜੇ ਉਹ ਇੱਕ ਪਾਸੇ ਹੀ ਹੋ ਜਾਂਦਾ ਤਾਂ ਉਹ ਅੱਗੇ ਦੀ ਅੱਗੇ ਅੱਗੇ ਦੀ ਅੱਗੇ ਸੰਸਾਰ ਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਉਹ ਫਸਦਾ ਜਾਂਦਾ। ਤੇ ਜੀ ਜੰਤ ਜਹਾਂ ਜਹਾਂ ਲੱਗ ਕਰਮ ਕੇ ਵਸ ਜਾਏ, ਉਹ ਕਰਮ ਦੇ ਵਸ ਉਹ ਜਿੱਥੇ ਵੀ ਜਾਂਦਾ ਉਹ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਫਸਦਾ ਜਾ ਰਿਹਾ। ਜਿਸ ਤਰ੍ਹਾਂ ਗੁਰੂ ਰਵਿਦਾਸ ਜੀ ਮਹਾਰਾਜ ਨੇ ਇੱਕ ਬੜੀ ਜ਼ਬਰਦਸਤ ਜਿਹੜੀ ਹੈ ਉਹ ਗੱਲ ਦੱਸੀ ਹੈ ਕਿ ਜਿਹੜੀ ਅੱਜ ਜਿੰਨਾ ਵੀ ਸਾਡੇ ਇਰਦ ਗਿਰਦ ਜੋ ਵੀ ਹੋ ਰਿਹਾ, ਉਹ ਗੁਰੂ ਰਵਿਦਾਸ ਮਹਾਰਾਜ ਨੇ ਸਾਢੇ ਛੇ ਸੌ ਸਾਲ ਪਹਿਲਾਂ ਉਸ ਚੀਜ਼ ਨੂੰ ਸਮਝਾ ਤਾ ਸਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਏਗਾ। ਅੱਜ ਜੋ ਡਿਪਾਰਟਮੈਂਟ ਬਣੇ ਹੋਏ ਆ, ਅੱਜ ਜੋ ਵੀ ਅਦਾਰੇ ਬਣੇ ਹੋਏ ਆ, ਜਿੱਥੇ ਵੀ ਕੰਮ ਕਰ ਰਹੇ ਹਾਂ ਅਸੀਂ, ਉਹ ਗੁਰੂ ਰਵਿਦਾਸ ਜੀ ਮਹਾਰਾਜ ਨੇ ਸਾਢੇ ਛੇ ਸੌ ਪਹਿਲਾਂ ਇਹਨਾਂ ਚੀਜ਼ਾਂ ਨੂੰ ਸਾਨੂੰ ਸਮਝਾ ਤਾ ਸੀ ਸ਼ਲੋਕਾਂ ਦੇ ਵਿੱਚ। ਸਤਿਗੁਰੂ ਮਹਾਰਾਜ ਨੇ ਕੀ ਕਿਹਾ ਸੀਗਾ? ਸਤਿਗੁਰੂ ਮਹਾਰਾਜ ਕਹਿੰਦੇ ਸੀ ਕਿ ਪ੍ਰਕਿਰਤੀ ਪ੍ਰਭਾਵ ਵਸ ਮਾਨੁਖ ਕਰੇ ਹੈ ਕਾਮ। ਹੁਣ ਦੇਖੋ ਵੀ ਮਾਨੁਖ ਹੈ, ਉਹ ਪ੍ਰਕਿਰਤੀ ਦੇ ਪ੍ਰਭਾਵ ਦੇ ਵਸ ਕੰਮ ਲੱਗ ਗਿਆ, ਔਰ ਉਹ ਕੰਮ ਦੇ ਵਿੱਚ ਅੱਗੇ ਦੀ ਅੱਗੇ ਉਹ ਇੰਨਾ ਕੁ ਫਸ ਗਿਆ ਵੀ ਉਸ ਨੂੰ ਹੁਣ ਸੋਝੀ ਹੀ ਨਹੀਂ ਹੈ ਵੀ ਕੋਈ ਨਾਮ ਵੀ ਜਪਣਾ, ਕੋਈ ਕਿਰਤ ਵੀ ਸਤਿਗੁਰ ਮਹਾਰਾਜ ਦੇ ਦਿਸ਼ਾ ਦੇ ਵਿੱਚ ਵੀ ਕਰਨੀ ਹੈ, ਕੋਈ ਸੱਚੇ ਨਾਮ ਦੀ ਪ੍ਰਾਪਤੀ ਲਈ ਯਤਨ ਵੀ ਕਰਨੇ ਆ। ਉਹ ਕਿਸ ਤਰ੍ਹਾਂ, ਜਿਵੇਂ ਸਪੋਜ਼ ਕਰੋ ਵੀ ਜਿਵੇਂ ਇੱਕ ਪਾਣੀ, ਬਾਰਿਸ਼ ਆਉਂਦੀ ਹੈ, ਮੀਂਹ ਆਉਂਦਾ, ਤਾਂ ਮੀਂਹ ਦਾ ਪਾਣੀ ਬਹੁਤ ਤੇਜ਼ ਹੋਣ ਕਰਕੇ ਹੜ੍ਹ ਆ ਜਾਂਦੇ ਸੀ ਪੁਰਾਣੇ ਸਮਿਆਂ ਦੇ ਵਿੱਚ। ਤਾਂ ਪੁਰਾਣੇ ਸਮਿਆਂ ਦੇ ਵਿੱਚ ਹੜ੍ਹ ਆ ਜਾਂਦੇ ਸੀ, ਉਸ ਨੂੰ ਨਜਿੱਠਣ ਦੇ ਲਈ ਮਨੁੱਖ ਨੇ ਇੱਕ ਛੋਟੇ ਛੋਟੇ ਡਿਪਾਰਟਮੈਂਟ ਬਣਾਉਣੇ ਸ਼ੁਰੂ ਕੀਤੇ ਆਪਣੀ ਸੋਝੀ ਨਾਲ, ਜਿਹਨੂੰ ਸਪੋਜ਼ ਕਰ ਲਓ ਵੀ ਤੁਸੀਂ ਨਹਿਰਾਂ ਵਾਲਾ ਡਿਪਾਰਟਮੈਂਟ ਬਣਾ ਲਿਆ ਵੀ ਨਹਿਰਾਂ ਰਾਹੀਂ ਪਾਣੀ ਜਿਹੜਾ ਹੈ ਉਹ ਰੋਕਿਆ ਜਾਊਗਾ ਜਾਂ ਡੈਮ ਰੋਕੇ ਜਾਣੇ, ਉਹਦੇ ਵਿੱਚ ਬੰਦੇ ਅਪੁਆਇੰਟ ਕਰਨੇ ਸ਼ੁਰੂ ਕਰਤੇ। ਤਾਂ ਇਸੇ ਤਰ੍ਹਾਂ ਜਿਵੇਂ ਵਾਟਰ ਸਪਲਾਈ, ਜਿਵੇਂ ਮੇਰਾ ਡਿਪਾਰਟਮੈਂਟ ਆ Water Supply and Sewerage Board, ਅਸੀਂ ਮਨੁੱਖ ਹਾਂ, ਖਾਂਦੇ ਪੀਂਦੇ ਹਾਂ, ਅਸੀਂ ਮਨੁੱਖ ਵੇਸਟੇਜ ਵੀ ਕਰਦੇ ਹਾਂ, ਬਾਥਰੂਮ ਕਰਦੇ ਹਾਂ, ਲੈਟਰਨ ਪਿਸ਼ਾਬ ਕਰਦੇ ਹਾਂ। ਪਹਿਲੇ ਵਾਲੇ ਸਮੇਂ ਸਮੇਂ ਦੇ ਵਿੱਚ ਲੋਕ ਜੰਗਲਾਂ 'ਚ ਕਰੇ ਆਉਂਦੇ ਸੀ ਜਾਂ ਗਲੀ ਦੇ ਪਾਸੇ ਹੁੰਦੇ ਸੀ, ਤਾਂ ਵੇ ਉਸ ਵੇਸਟੇਜ ਦੇ ਨਾਲ ਬਿਮਾਰੀ ਫੈਲਦੀ ਸੀ। ਮਨੁੱਖ ਨੂੰ ਸੋਝੀ ਆਈ, ਉਹਨੇ ਸੀਵਰੇਜ ਡਿਪਾਰਟਮੈਂਟ ਦਾ ਨਿਰਮਾਣ ਕੀਤਾ ਤੇ ਉਸ ਦੇ ਨਾਲ ਉਹਦੇ ਵਿੱਚ ਬੰਦੇ ਅਪੁਆਇੰਟ ਕੀਤੇ। ਹੌਲੀ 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 ਉਹਨਾਂ ਨੂੰ ਤਨਖਾਹਾਂ ਮਿਲਣੀਆਂ ਸ਼ੁਰੂ ਹੋਈਆਂ। ਉਹ ਹੌਲੀ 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 ਕਰਦੇ ਕਰਾਉਂਦੇ ਉਹ ਇਹਨਾਂ ਕੰਮਾਂ 'ਚ ਹੀ ਬਿਜ਼ੀ ਹੋ ਗਏ, ਉਹ ਭੁੱਲ ਹੀ ਗਏ ਵੀ ਗੁਰੂ ਰਵਿਦਾਸ ਜਾਂ ਕਿਸੇ ਵੀ ਸੰਤ ਮਹਾਂਪੁਰਸ਼ ਨੇ ਸਾਨੂੰ ਨਾਲ ਨਾਲ ਨਾਮ ਸ਼ਬਦ ਜਪਣ ਦੀ ਵੀ ਇਹ ਹੁਕਮ ਜਾਰੀ ਕੀਤੇ ਨੇ, ਪਰ ਅਸੀਂ ਉਹਨਾਂ ਕੰਮਾਂ ਕਾਰਾਂ ਦੇ ਵਿੱਚ ਹੀ ਉਲਝ ਗਏ। ਤਾਂ ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਵਸ ਜਾਏ, ਕਾਲ ਫਾਂਸ ਅਬਦ ਲਾਗੇ ਕਛ ਨਾ ਚਲੇ ਉਪਾਏ। ਕਹਿੰਦੇ ਫਿਰ ਜਦੋਂ ਸਮਾਂ ਲੰਘ ਜਾਂਦਾ, ਕਾਲ ਮਤਲਬ ਕਾਲ is equal to time, ਜਦੋਂ ਟਾਈਮ ਜਦੋਂ ਸਮਾਂ ਲੰਘ ਗਿਆ, ਉਦੋਂ ਸਤਿਗੁਰੂ ਮਹਾਰਾਜ ਕਹਿੰਦੇ ਕਾਲ ਫਾਂਸ ਅਬਦ ਲਾਗੇ ਤੇ ਕਛ ਨਾ ਚਲੇ ਉਪਾਏ। ਜਦੋਂ ਸਮਾਂ ਲੰਘ ਗਿਆ ਤੇ ਫਿਰ ਜਦੋਂ ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਨੀ। ਤੇ ਫਿਰ ਜਦੋਂ ਲਾਸਟ ਤੇ ਕਹਿਣਗੇ ਹਾਂਜੀ ਬੋਲੋ ਵਾਹਿਗੁਰੂ, ਉਦੋਂ ਵਾਹ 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 ਕਰਦੇ ਕਰਦੇ ਗਲੇ ਦੇ ਵਿੱਚੋਂ ਸਾਡੇ ਹਵਾ ਹੀ ਨਿਕਲਦੀ ਆ, ਵਾਹਿਗੁਰੂ ਤਾਂ ਜਪਿਆ ਹੀ ਨਹੀਂ ਜਾਂਦਾ। ਤੇ ਕਾਲ ਫਾਂਸ ਅਬਦ ਲਾਗੇ ਕਛ ਨਾ ਚਲੇ ਉਪਾਏ, ਫਿਰ ਉਪਾਅ ਕੁਛ ਨਹੀਂ ਚੱਲਦਾ। ਜਦੋਂ ਸਮਾਂ ਅਖੀਰਲਾ ਆ ਜਾਂਦਾ ਫਿਰ ਯਾਦ ਆਉਂਦਾ ਵੀ ਜੀਵਨ ਤਾਂ ਅਜਾਈਂ ਗਵਾ ਲਿਆ। ਇਸੇ ਤਰ੍ਹਾਂ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਰਵਿਦਾਸ ਦਾਸ ਉਦਾਸ ਤਜ ਭਰਮ, ਤਪਣ ਤਪ ਗੁਰ ਗਿਆਨ, ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਧਾਨ। ਸਤਿਗੁਰੂ ਮਹਾਰਾਜ ਕਹਿੰਦੇ, ਰਵਿਦਾਸ ਮਹਾਰਾਜ ਕਹਿੰਦੇ ਮੈਂ ਕਹਿੰਦਾ ਮੈਂ ਦਾਸ, ਕਹਿੰਦੇ ਵੀ ਇਹ ਜੇਕਰ ਇਹ ਸੋਝੀ ਆ ਜਾਵੇ ਵੀ ਅਸੀਂ ਇੱਕ ਦਿਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦੇਣਾ, ਜੇ ਇਹ ਚੀਜ਼ ਯਾਦ ਰੱਖ ਲਈ ਜਾਵੇ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਇਹ ਚੀਜ਼ ਯਾਦ ਰੱਖੀ ਔਰ ਸਾਨੂੰ ਵੀ ਕਿਹਾ, ਹੁਕਮ ਕੀਤਾ ਵੀ ਤੁਸੀਂ ਇਹ ਯਾਦ ਰੱਖਣਾ। ਗੁਰੂ ਸਤਿਗੁਰਾਂ ਨੇ ਆਖਿਆ ਕਿ ਰਵਿਦਾਸ ਦਾਸ ਉਦਾਸ ਤਜ ਭਰਮ, ਤਪਣ ਤਪ ਗੁਰ ਗਿਆਨ। ਜੋ ਗੁਰੂ ਗੁਰੂ ਦਾ ਗਿਆਨ ਹੈ ਉਸ ਨੂੰ ਉਸ ਨੂੰ ਲੈ ਕੇ ਉਸ ਦੇ ਵਿੱਚ ਤਪਣਾ, ਉਸ ਦੇ ਤਪਣ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਇਹ ਜੋ ਭਰਮ ਹੈ ਸਭ ਜੋ ਅਸੀਂ ਕਰ ਰਹੇ ਹਾਂ, ਵੀ ਅਸੀਂ ਕੁਛ ਕਰ ਰਹੇ ਹਾਂ, ਵੀ ਕੁਛ ਮੈਂ ਹਾਂ ਜਾਂ ਮੈਂ ਕੁਛ ਚਲਾ ਰਿਹਾ ਜਾਂ ਮੈਂ ਸਤਸੰਗ ਕਰ ਰਿਹਾ ਜਾਂ ਮੈਂ ਕਥਾ ਕਰ ਰਿਹਾ। ਕਹੇ ਰਵਿਦਾਸ ਅਕਥ ਕਥਾ, ਕਿਉਂਕਿ ਪਰਮਾਤਮਾ ਦੀ ਉਸ ਮਹਾਰਾਜ ਗੁਰੂ ਰਵਿਦਾਸ ਮਹਾਰਾਜ ਨੇ ਪਰਮਾਤਮਾ ਬਾਰੇ ਸਮਝਾਉਣ ਦਾ ਯਤਨ ਕੀਤਾ ਤੇ ਆਪ ਹੀ ਇਹ ਗੱਲ ਦੱਸੀ ਹੈ ਗੁਰੂ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਕਹੇ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਕਿ ਤੇਰੀ ਉਪਮਾ ਮੈਂ ਕੀ ਦੇ ਸਕਦਾ। ਅਸੀਂ ਇਹ ਕਥਾਵਾਂ ਕਿਉਂ ਕਰ ਰਹੇ ਹਾਂ?
ਇਹ ਇੰਨੀਆਂ ਲੰਬੀਆਂ ਲੰਬੀਆਂ ਕਥਾਵਾਂ ਸੁਣਾਈਆਂ ਜਾਂਦੀਆਂ, ਕਿਉਂ ਸੁਣਾਈਆਂ ਜਾਂਦੀਆਂ? ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੇ, ਤੇਰੀ ਤਾਂ ਕੋਈ ਉਪਮਾ ਹੀ ਹੈ ਨਹੀਂ। ਸਤਿਗੁਰ ਸਾਹਿਬ ਅਤ ਵੱਡਾ ਪਾਵਤ ਨਾ ਕੋਈ ਪਾਰ। ਸਤਿਗੁਰ ਸਾਹਿਬ ਅਤ ਵੱਡਾ, ਇੰਨਾ ਕੁ ਵੱਡਾ, ਉਹ ਕਹਿੰਦੇ ਵੀ ਉਹਦੇ ਅੱਗੇ ਅੱਤ ਲਾਤਾ, ਹੁਣ ਅੱਤ ਦਾ ਤਾਂ ਕੋਈ ਅੰਤ ਨਹੀਂ ਹੈਗਾ। ਤੇ ਗੁਰੂ ਮਹਾਰਾਜ ਕਹਿੰਦੇ ਕਿ ਰਵਿਦਾਸ ਦਾਸ ਉਦਾਸ ਤਜ ਭਰਮ, ਜਦੋਂ ਗਿਆਨ ਹੋ ਜਾਂਦਾ ਉਸ ਗਿਆਨ ਦੇ ਵਿੱਚ ਤਪ ਕੇ ਪੈਦਾ ਕੀ ਹੁੰਦੀ ਆ? ਉਦਾਸੀ, ਵੈਰਾਗ। ਉਸ ਵੈਰਾਗ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਕਿ ਜਦੋਂ ਵੈਰਾਗ ਪੈਦਾ ਹੁੰਦਾ ਉਦੋਂ ਨਾਮ ਵੱਲ ਜਾਂ ਬਾਣੀ ਵੱਲ ਜਾਂ ਗੁਰੂ ਦੇ ਚਰਨਾਂ ਵੱਲ ਸੁਰਤ ਜਾਂਦੀ ਹੈ, ਤੇ ਉਸ ਦੇ ਵਿੱਚ ਕਹਿੰਦੇ ਨੇ ਕਿ ਪਰਮਾਨੰਦ ਕਰੋ ਨਿਧਾਨ, ਭਗਤ ਜਨ ਭੈ ਹਰਨ। ਉਦੋਂ ਫਿਰ ਸਭ ਭੈਆਂ ਤੋਂ ਬੰਦਾ ਮੁਕਤ ਹੋ ਜਾਂਦਾ, ਭਗਤ ਜਨ ਜੋ ਹੁੰਦਾ ਉਹ ਭੈ ਨੂੰ ਹਰ ਲੈਂਦਾ, ਤੇ ਪਰਮਾਨੰਦ ਉਹ ਪਰਮ ਪਰ, ਪਰਮ ਆਤਮਾ ਨੂੰ ਕਿਹਾ ਗਿਆ, ਉਸ ਪਰਮਾਤਮਾ ਨੂੰ ਕਿਹਾ ਕਰੋ ਨਿਧਾਨ, ਤੁਸੀਂ ਹੀ ਕਿਰਪਾ ਕਰ ਸਕਦੇ ਹੋ ਐ ਗੁਰੂ ਮਹਾਰਾਜ, ਐ ਸਤਿਗੁਰੂ ਰਵਿਦਾਸ ਮਹਾਰਾਜ, ਇਸੇ ਤਰ੍ਹਾਂ ਸਾਡੇ ਸਾਰੇ ਜੀਵਾਂ ਤੇ ਕਿਰਪਾ ਬਣਾਈ ਰੱਖੋ। ਤੇ ਜੇ ਮੈਂ ਤੁਹਾਡਾ ਸਮਾਂ ਜ਼ਿਆਦਾ ਲੈ ਲਿਆ ਹੋਇਆ ਤਾਂ ਮੈਨੂੰ ਮਾਫ਼ ਕਰਿਆ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਜਤਿੰਦਰ ਜੀ, ਬਹੁਤ ਵਧੀਆ ਤੁਸੀਂ ਆਪਣੀ ਹਾਜ਼ਰੀ ਲਾਈ, ਆਪਣੇ ਪ੍ਰਵਚਨਾਂ ਨਾਲ ਸਾਰੀ ਸੰਗਤ ਨੂੰ ਨਿਹਾਲ ਕੀਤਾ। ਜੈ ਗੁਰਦੇਵ, ਧੰਨ ਗੁਰਦੇਵ ਜੀ। ਕਵਿਤਾ ਜੀ ਦੀ ਆਈਡੀ ਤੋਂ ਮੈਂ ਬੇਨਤੀ ਕਰੂੰਗਾ ਕਿ ਉਹ ਆਪਣੇ ਸ਼ਬਦਾਂ ਨਾਲ ਹਾਜ਼ਰੀ ਲਾਉਣ ਜੀ, ਕਿਸੇ ਵੀ ਸ਼ਬਦ ਦੀ, ਕਵਿਤਾ ਜੀ ਦੀ ਆਈਡੀ ਤੋਂ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸਰ, ਮੈਂ ਹੁਣ ਥੋੜੀ ਬਿਜ਼ੀ ਹੋ ਗਈ ਹਾਂ, ਮੈਂ ਪਹਿਲਾਂ ਲਗਾਣੀ ਸੀ, ਸੌਰੀ, ਮੈਂ ਨੈਕਸਟ ਟਾਈਮ ਲਗਾਉਂਗੀ।
ਠੀਕ ਹੈ ਜੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਮਹਾਰਾਜ ਜੀ, ਨਾਮ ਜਪ ਕਰਾ ਦਈਏ ਹੁਣ?
ਹਾਂਜੀ, ਕਰਵਾ ਦਿਓ ਮਹਾਰਾਜ, ਟਾਈਮ ਵੀ ਕ- ਹੋ ਗਿਆ।
ਹਾਂਜੀ ਹਾਂਜੀ। ਵਨਸ਼ਕਾ ਜੀ ਨੂੰ ਬੇਨਤੀ ਹੈ ਬੇਟੀ ਨੂੰ ਕਿ ਨਾਮ ਜਪ ਦੀ ਕਨਾ ਹਾਜ਼ਰੀ ਲਗਾਉਣ ਤੇ ਉਸ ਤੋਂ ਬਾਅਦ
ਵੰਸ਼ਕਾ ਹੋਣੀ ਨਹੀਂ ਮਹਾਰਾਜ, ਆ ਰੂਹਾਨੀ ਬੈਠੀ ਹੋਣੀ ਹੈ, ਰਹਿਮਤ ਬੈਠੀ ਹੋਣੀ।
ਸ਼ਾਲੂ ਜੀ ਦੀ ਆਈਡੀ ਤੋਂ ਬੇਨਤੀ ਕਰਦਾ ਬੱਚੀ ਨੂੰ ਕਿ ਉਹ ਕੋਲ ਨਾਮ ਜਪ ਦੀ ਹਾਜ਼ਰੀ ਲਾਉਣ, ਸ਼ਾਲੂ ਜੀ ਦੀ ਆਈਡੀ ਤੋਂ।
ਬਲਵੀਰ ਤਾਊ ਜੀ, ਤੁਸੀਂ ਮੈਂ ਨਾਮ ਜਪ ਕਰ ਦੂੰ?
ਕਰ ਦੋ ਬੇਟਾ।
ਜੈ ਗੁਰਦੇਵ ਧੰਨ ਗੁਰਦੇਵ ਜੀ, ਹਰ ਸੋਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਗੇ ਰਵਿਦਾਸ। ऐसा चाहूं राज में जहां मिले ਸਭ ਕੋ ਅੰਨ। ਚੋਟ ਪੜੋ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜੰਤ ਰੰਗ ਜੈਸਾ। ਜੋ ਪੇ ਹਮਨਾ ਬਾਪ ਕਰੰਤਾ ਅਹੇ ਅਰੰਤਾ, ਪਤਿਤ ਪਾਵਨ ਨਾਮ ਕੈਸੇ ਹੁਨ ਰਹਾ। ਤੁਮ ਜੋ ਨਾਇਕ ਕਾਛੋ ਅੰਤਰਜਾਮੀ, ਪਬਦੇ ਜੰਜਾਮੀ ਜੇ ਜਨਤੇ ਸ਼ਰੀਰ ਰਾਧੇ। ਮੁਖ ਵਿਚਾਰ ਦਿਓ ਰਵਿਦਾਸ ਮੰਡਲ ਸਮਝਾਵੇ ਕੋ ਜਪੋ ਜੀ। ਸਤਨਾਮ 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 ਜੀਆ। ਹਮ ਦੀਨ ਦਿਆਲ ਤੁਮਸੇ ਪਤਿਆਲਾ ਦੀਜੇ, ਬਚਨੇ ਤੌਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੇ। ਹੋ ਬਲ ਬਲ ਜਾਊਂ ਦਮਈਆ ਕਾਰਨ ਕਮਲ ਔਰ ਬਹੁਤ ਜਨਮ ਵਿਛੜੇ ਥੇ ਮਾਤਾ ਇਹ ਜਨਮ ਹਾਰੇ ਲੈਕੇ ਕਹ ਰਵਿਦਾਸ ਸਾਸ ਲਗ ਜਿਓ ਚਲ ਦਰਸ਼ਨ ਦੇਖੇ। ਦਰਸ਼ਨ ਦੀਜੇ ਰਾਮ ਦਰਸ਼ਨ, ਇਹ ਦਰਸ਼ਨ
ਦਰਸ਼ਨ ਤੋਰਾ।
ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਜੀਵੇ ਚਖੋਰਾ। ਧਨ ਮਾਧੋ ਸਤਗੁਰ ਸਭ ਜਗ ਚੇਲਾ, ਆਪਕੇ ਵਿਛੋੜੇ ਮਿਲਨ ਤੁਹਰਾ।
ਮਾਧੋ।
ਧਨ ਜਬਨ ਕੀ ਝੂਠੀ ਆਸਾ, ਸਤ ਸਤ ਭਾਗੇ ਜਨ ਰਵਿਦਾਸ। ਜਪੋ ਸਤਨਾਮ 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 ਜੀ।
ਹਰ।
ਸੋਹੰਗ ਨਾਮ ਸੋਹੰਗ ਨਾਮ ਸੋਹੰਗ ਨਾਮ ਜੀ। ਜਪੋ ਸਤਨਾਮ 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 ਜੀ। ਹਰ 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 ਸੋਹੰਗ ਨਾਮ ਜੀ। ਜਪੋ ਸਤਨਾਮ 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 ਜੀ। ਹਰੇ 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 ਸੋਹੰਗ ਨਾਮ ਜੀ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ ਧੰਨ ਗੁਰਦੇਵ ਜੀ। ਗੁਰੂ ਜੀ ਜੈ ਗੁਰਦੇਵ ਧੰਨ ਗੁਰਦੇਵ। ਬਲਵੀਰ ਤਾਊ ਜੀ ਜੈ ਗੁਰਦੇਵ ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰੂ ਬੇਟਾ ਜੀ। ਮਹਾਰਾਜ ਜੀ, ਮਮਤਾ ਭੈਣ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਹਾਂਜੀ,
ਮੈਨੂੰ ਲੱਗਦਾ ਉਧਰ ਦੂਸਰੇ ਪਾਸੇ ਬਿਜ਼ੀ ਹੋਏ ਆ ਹਿੰਦੀ ਵਾਲੀ ਕਲਾਸ 'ਚ। ਕਰਦੀ ਫਿਰ ਬੇਨਤੀ।
ਹਾਂਜੀ ਹਾਂਜੀ, ਕਰ ਦਿਓ ਜੀ ਬੇਨਤੀ।
ਠੀਕ ਹੈ ਜੀ। ਆਓ ਗੁਰੂ ਪਿਆਰੇ ਰੂਪੀ ਸਾਧ ਸੰਗਤ ਜੀ, ਧੰਨਵਾਦ ਕਰਦੇ। ਸਭ ਤੋਂ ਪਹਿਲਾਂ ਧੰਨਵਾਦ ਗੁਰੂਆਂ ਦੇ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਅੱਜ ਜੋ ਬੇਗਮਪੁਰਾ ਮਿਸ਼ਨ ਚਲਾ ਰਹੇ ਨੇ ਸਾਰੇ ਗੁਰੂਆਂ ਦਾ, ਮਹਾਂਪੁਰਸ਼ਾਂ ਦਾ। ਦੂਸਰਾ ਧੰਨਵਾਦ ਆਪ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਦੀ ਬਦੌਲਤ ਇਹ ਪੰਜਾਬੀ ਦਾ ਗਰੁੱਪ ਚੱਲ ਰਿਹਾ ਹੈ। ਸਤਿਗੁਰੂ ਆਪ ਦੇ ਬੱਚਿਆਂ ਨੂੰ ਚੰਗੀ ਸਿੱਖਿਆ, ਚੰਗਾ ਰੋਜ਼ਗਾਰ ਬਖਸ਼ਿਸ਼ ਕਰਨ, ਆਪ ਜੀ ਦੇ ਤੰਦਰੁਸਤ ਰਹਿ, ਹਰ ਬੁਰਾਈ ਤੋਂ ਬਚ ਕੇ ਰਹਿਣ। ਸਤਿਗੁਰੂ ਰਵਿਦਾਸ ਮਹਾਰਾਜ ਆਪ ਜੀ ਦੇ ਕਾਰੋਬਾਰ ਅਤੇ ਨੌਕਰੀਆਂ ਦੇ ਮਿਹਰ ਭਰਿਆ ਹੱਥ ਰੱਖਣ, ਆਪ ਜੀ ਦੀ ਸਿਹਤ ਅਤੇ ਆਪ ਜੀ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਦੀ ਜ਼ਿੰਦਗੀ 'ਚ ਨਾਮ ਸ਼ਬਦ ਆਵੇ ਔਰ ਇੱਕ ਮੰਗੋ ਭਗਤ ਚਿੰਤਾਮਨ। ਆਪ ਇਸੇ ਤਰ੍ਹਾਂ ਮਹਾਰਾਜ ਜੀ ਦੀ ਭਗਤੀ ਕਰਦੇ ਆਪਣੀਆਂ ਚਿੰਤਾਵਾਂ ਨੂੰ ਖਤਮ ਕਰੀਏ, ਪੂਰੇ ਵਿਸ਼ਵ ਵਿੱਚ ਬੇਗਮਪੁਰੇ ਦੇ ਮਿਸ਼ਨ ਨੂੰ ਲੈ ਕੇ ਜਾਈਏ। ਜਿਉ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਠੀਕ ਹੈ ਬਾਲਕ੍ਰਿਸ਼ਨ ਮਹਾਰਾਜ, ਬਹੁਤ ਬਹੁਤ ਧੰਨਵਾਦ। ਬਹੁਤ ਹੀ ਸੁੰਦਰ ਤਰੀਕੇ ਨਾਲ ਤੁਸੀਂ ਕਲਾਸ ਨੂੰ ਹੈਂਡਲ ਕੀਤਾ, ਬਹੁਤ ਬਹੁਤ ਧੰਨਵਾਦ। ਜਤਿੰਦਰ ਜੀ, ਜੈ ਗੁਰਦੇਵ, ਧੰਨ ਗੁਰਦੇਵ ਮਹਾਰਾਜ। ਸ਼ਾਲੂ ਭੈਣ ਜੀ, ਕਵਿਤਾ ਭੈਣ ਜੀ, ਡਿੰਪਲ ਮਹਾਰਾਜ ਜੀ, ਸੰਤੋਸ਼ ਭੈਣ ਜੀ, ਮੋਨੀ ਭੈਣ ਜੀ।
ਧੰਨ ਗੁਰਦੇਵ ਜੀ, ਬਲਵੀਰ ਜੀ, ਮੈਂ ਤੁਹਾਡੇ ਦਰਸ਼ਨ ਅੱਜ ਅੱਜ ਦਰਸ਼ਨ, ਚਲੋ ਤੁਸੀਂ ਇਹ ਬਾਲਕਿਸ਼ਨ ਜੀ ਇਹ ਆਏ ਸੀ ਦਫ਼ਤਰ ਤੇ ਮੈਂ ਕੱਲ ਰੁਝੇਵਾਂ ਹੋ ਗਿਆ ਸੀ।
ਹਾਂਜੀ ਮਹਾਰਾਜ ਜੀ। ਨਹੀਂ ਨਹੀਂ ਮਹਾਰਾਜ। ਅੱਛਾ ਜੀ।
ਕੱਲ ਕੋਟਕਪੂਰੇ ਨਾ ਕਿਸੇ ਦੇ ਡੈਥ ਹੋ ਗਈ ਸੀ, ਸਿੰਗਲਾ ਜੀ ਦੇ ਪਿਤਾ ਜੀ ਦੀ ਨਾ ਫਰੈਂਡ ਸੀਗੇ, ਤੇ ਉੱਥੇ ਜਾਣਾ ਪੈ ਗਿਆ।
ਅੱਛਾ ਜੀ।
ਪਿਤਾ ਜੀ ਗਏ ਹੋਏ ਆ ਆਸਟ੍ਰੇਲੀਆ, ਉਹ ਕਹਿੰਦੇ ਫਿਰ ਤੁਸੀਂ ਜਾ ਕੇ ਆਓ ਭਾਈ, ਤੇ ਦਰਸ਼ਨ ਇਹਨਾਂ ਦੇ ਹੋ ਨਹੀਂ ਸਕੇ, ਆਏ ਸੀਗੇ।
ਹਾਂਜੀ। ਠੀਕ ਹੈ ਜੀ।
ਮੈਂ ਮਾਫੀ ਚਾਹੁੰਦਾ ਤੁਹਾਡੇ ਕੋਲੋਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਹਾਰਾਜ।
ਤੇ ਇਹ ਇਹ ਅੱਜ ਦਾ ਜਿਹੜਾ ਗਰੁੱਪ ਹੈ, ਇਹ ਬੜੇ ਭਾਗਾਂ ਵਾਲਾ ਦਿਨ ਸੀ। ਬਾਲਕਿਸ਼ਨ ਜੀ ਦੀ ਡਿਊਟੀ ਸੀਗੀ, ਮੇਰੇ ਇਹ ਵੱਡੇ ਭਾਈ ਸਾਹਿਬ ਨੇ, ਇਹਨਾਂ ਦੀ ਡਿਊਟੀ ਸੀਗੀ, ਇਹਨਾਂ ਨੇ ਮੈਨੂੰ ਉੱਥੇ ਤੁਹਾਡੇ ਸਾਰਿਆਂ ਨਾਲ ਇੰਟਰੋਡਿਊਸ ਕਰਾਇਆ ਸੀਗਾ। ਅਹ ਬਾਕੀ ਤੁਹਾਨੂੰ ਯਾਦ ਹੋਣਾ, ਸਵੇਰੇ ਉੱਥੇ ਡਿਊਟੀ ਲੱਗਦੀ ਹੁੰਦੀ ਜਦੋਂ।
ਹੂੰ।
ਹਾਂ ਹਾਂਜੀ ਹਾਂਜੀ, ਪੰਦਰਾਂ ਅਗਸਤ ਤੇ ਸੀ ਜੀ।
ਹਾਂਜੀ ਹਾਂ, ਤੇ ਬੜਾ ਭਾਗਾਂ ਵਾਲਾ ਦਿਨ ਸੀ ਵੀ ਤੁਸੀਂ ਇਹਨਾਂ ਸਾਰੀਆਂ ਰੱਬੀ ਰੂਹਾਂ ਦੇ ਦਰਸ਼ਨ ਕਰਾਏ ਜੀ। ਤੇ ਚਲੋ ਇਸੇ ਤਰ੍ਹਾਂ ਦਰਸ਼ਨ ਹੁੰਦੇ ਰਹਿਣ, ਬਹੁਤ ਅੱਛੀ ਗੱਲ ਹੈ ਤੇ ਬਹੁਤ ਵਧੀਆ ਲੱਗਿਆ। ਬਲਵੀਰ ਜੀ, ਤੁਸੀਂ ਜ਼ਰੂਰ ਸਮਾਂ ਕੱਢ ਕੇ ਤੇ ਆਪਾਂ ਚਾਹ ਪੀਵਾਂਗੇ ਤੁਹਾਨੂੰ। ਅੱਛਾ ਮੇਰਾ ਭਰਾ
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨੀ ਮਹਾਰਾਜ ਜੀ।
ਡਿੰਪਲ ਜੀ, ਜੈ ਗੁਰਦੇਵ। ਹਾਂ
ਮੈਂ ਵੀ ਆਵਾਂਗਾ ਚਾਹ ਪੀਣ, ਬਹੁਤ ਟਾਈਮ ਹੋ ਗਿਆ ਹੁਣ।
ਹਾਂ, ਤੁਸੀਂ ਜ਼ਰੂਰ, ਬਹੁਤ ਟਾਈਮ ਹੋ ਗਿਆ।
ਕੋਈ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜ਼ਰੂਰ ਇਕੱਠੇ ਬੈਠਾਂਗੇ ਕਿਸੇ ਦਿਨ। ਜੈ ਗੁਰਦੇਵ, ਧੰਨ
ਹਾਂ ਹਾਂ, ਠੀਕ ਹੈ ਜੀ।
ਠੀਕ, ਜੈ
ਅੱਛਾ ਜੀ, ਸਾਰਿਆਂ ਨੂੰ ਜੈ ਗੁਰੂ।
ਜੈ ਗੁਰਦੇਵ, ਧੰਨ।
ਗੁਰਦੇਵ, ਧੰਨ ਗੁਰੂ।
ਜੈ ਗੁਰਦੇਵ, ਧੰਨ ਗੁਰੂ ਪਿਆਰੇ ਰੂਪੀ ਸਤਿ ਸੰਗਤ ਜੀ, ਸਭ ਕੋ ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ ਜੀ, ਸਾਰੀ ਸਾਧ ਸੰਗਤ ਨੂੰ ਜੈ ਗੁਰਦੇਵ।
गुरु प्यारी साध संगत जी, सभी को प्यार भरी जय गुरुदेव, धन गुरुदेव जी।
ਠੀਕ ਹੈ ਜੀ, ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅਗਰ ਸੰਚਾਲਨ ਕਰਦੇ ਸਮੇਂ ਕੋਈ ਗਲਤੀ ਹੋਵੇ ਤਾਂ ਸਾਰੀ ਸਾਧ ਸੰਗਤ ਮਾਫ ਕਰਨੀ ਹੋਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ। ਬਹੁਤ ਬਹੁਤ ਸਾਰੀ ਸਾਧ ਸੰਗਤ ਦਾ ਧੰਨਵਾਦ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਗੁਰੂ ਪਿਆਰੀ ਸਾਧ ਸੰਗਤ ਨੂੰ ਜੀ।
ਗੁਰੂ ਪਿਆਰੀ ਸਾਧ ਸੰਗਤ ਕੋ ਜੈ ਗੁਰਦੇਵ, ਧੰਨ ਗੁਰਦੇਵ ਜੀ।
ਲੱਗਦਾ ਗੁਰੂ ਪਿਆਰੇ ਸਾਧ ਕਿਸੇ ਦਾ ਜਾਣ ਨੂੰ ਦਿਲ ਨਹੀਂ ਕਰਦਾ, ਬਸ ਇੱਥੇ ਫਿਰ। ਚਲੋ ਠੀਕ ਹੈ ਭੈਣ ਜੀ, ਸੁਬਾਹ ਵੀ ਫਿਰ ਉੱਠਣਾ ਹੁੰਦਾ ਤੜਕੇ। ਜੈ ਗੁਰਦੇਵ, ਧੰਨ ਗੁਰਦੇਵ।
ਠੀਕ ਹੈ ਜੀ। ਧੰਨਵਾਦ।
ਹੁਣੇ ਮੈਨੂੰ ਕਾਲ ਕਰੀ ਚੰਗਾ।
ਕੀ ਹੋ ਗਿਆ?
ਕਾਲ ਕਰੀ ਮੈਨੂੰ।
ਅੱਛਾ, ਫੋਨ ਕਰਾਂ, ਠੀਕ ਹੈ, ਕਰ ਲੂੰਗੀ, ਸੁਬਾਹ ਕਰੂੰਗੀ, ਹੁਣ ਨਹੀਂ।
ਠੀਕ ਹੈ, ਹੁਣ ਤਾਂ ਤੁਹਾਨੂੰ ਨੀਂਦ ਆ ਰਹੀ ਹੈ, ਮੈਨੂੰ ਪਤਾ ਹੈ।
ਨਾ, ਨੀਂਦ ਨਹੀਂ ਆ ਰਹੀ, ਮੇਰਾ ਕੰਮ ਬਹੁਤ ਪਿਆ ਕਰਨ ਵਾਲਾ ਹਜੇ।
ਅੱਛਾ, ਠੀਕ ਹੈ।
ਹਾਂ, ਸੁਬਾਹ ਭੋਗ ਤੇ ਜਾਣਾ ਨਾ, ਤਾਂ ਕਰਕੇ।
ਹਮ।
ਹੋਰ ਜੈ ਗੁਰਦੇਵ, ਧੰਨ ਗੁਰਦੇਵ ਜੀ।